ਆਈਸੀਬੀਸੀ ਦੁਆਰਾ ਕਰਵਾਏ ਗਏ ਇੱਕ ਨਵੇਂ ਇਪਸੋਸ ਸਰਵੇਖਣ ਨੇ ਬੀਸੀ ਦੀਆਂ ਸੜਕਾਂ ਉੱਤੇ ਇੱਕ ਪਰੇਸ਼ਾਨ ਕਰਨ ਵਾਲੀ ਹਕੀਕਤ ਦਾ ਖੁਲਾਸਾ ਕੀਤਾ ਹੈ। ਚਾਰ ਦੇ ਵਿੱਚੋਂ ਇੱਕ ਡਰਾਈਵਰ ਨੇ ਮੰਨਿਆ ਕਿ ਪਿਛਲੇ ਸਾਲ ਪਹੀਏ ਦੇ ਪਿੱਛੇ ਕੁਝ ਸਮੇਂ ਦੇ ਲਈ ਸਿਰ ਹਿਲਾਇਆ ਸੀ। ਅੱਧੇ ਤੋਂ ਵੱਧ ਡਰਾਈਵਰਸ ਨੇ ਕਿਹਾ ਕਿ ਉਹਨਾਂ ਨੇ ਉਸ ਸਮੇਂ ਦੌਰਾਨ ਥੱਕੇ ਹੋਏ ਜਾਂ ਸੁਸਤ ਹੋ ਕੇ ਗੱਡੀ ਚਲਾਈ। ਬੀਸੀ ਦੇ ਲੰਬੇ ਵੀਕਐਂਡ ਦੇ ਨੇੜੇ ਆਉਣ ਦੇ ਨਾਲ ਆਈਸੀਬੀਸੀ ਡਰਾਈਵਰ ਨੂੰ ਥਕਾਵਟ ਨੂੰ ਗੰਭੀਰਤਾ ਦੇ ਨਾਲ ਲੈਣ ਦੀ ਤਾਕੀਦ ਕਰ ਰਿਹਾ ਹੈ, ਖਾਸ ਕਰਕੇ ਗਰਮੀਆਂ ਦੌਰਾਨ ਜਦੋਂ ਲੰਬੇ ਸੜਕੀ ਸਫ਼ਰ ਅਤੇ ਗਰਮ ਮੌਸਮ ਖਤਰਨਾਕ ਤੌਰ ਉੱਤੇ ਊਰਜਾ ਅਤੇ ਧਿਆਨ ਨੂੰ ਖਤਮ ਕਰ ਸਕਦੇ ਨੇ। ਪੁਲਿਸ ਦੇ ਅੰਕੜਿਆਂ ਅਨੁਸਾਰ ਜੁਲਾਈ ਅਤੇ ਅਗਸਤ ਦੌਰਾਨ ਥਕਾਵਟ ਦੇ ਨਾਲ ਸੰਬੰਧਿਤ ਹਾਦਸਿਆਂ ਵਿੱਚ ਬਾਕੀ ਸਾਲ ਦੇ ਮੁਕਾਬਲੇ ਇਕਹੱਤਰ ਪ੍ਰਤੀਸ਼ਤ ਵਾਧਾ ਹੁੰਦਾ ਹੈ। ਵੈਨਕੂਵਰ ਆਈਲੈਂਡ ਉੱਤੇ ਅਜਿਹੇ ਹਾਦਸਿਆਂ ਦੇ ਵਿੱਚ ਹਰ ਸਾਲ ਔਸਤਨ ਚੁਰਾਸੀ ਲੋਕ ਜ਼ਖਮੀ ਜਾਂ ਮਾਰੇ ਜਾਂਦੇ ਨੇ। ਆਈਸੀਬੀਸੀ ਦੀ ਸੜਕ ਸੁਰੱਖਿਆ ਪ੍ਰਬੰਧਕ ਕੈਥਲੀਨ ਨਡਾਲਿਨ ਨੇ ਕਿਹਾ ਕਿ ਇਹ ਚਿੰਤਾਜਨਕ ਹੈ ਕਿ ਸਾਡੀਆਂ ਸੜਕਾਂ ਉੱਤੇ ਇੰਨੇ ਸਾਰੇ ਡਰਾਈਵਰ ਇੰਨੇ ਥੱਕ ਗਏ ਨੇ ਕਿ ਉਹਨਾਂ ਨੇ ਸਿਰ ਹਿਲਾਇਆ ਜਾਂ ਸੌ ਗਏ ਨੇ। ਨਡਾਲਿਨ ਨੇ ਅੱਗੇ ਕਿਹਾ ਕਿ ਜੇ ਤੁਸੀਂ ਸ਼ੁਰੂ ਤੋਂ ਹੀ ਥੱਕੇ ਹੋਏ ਹੋ ਤਾਂ ਤੁਹਾਨੂੰ ਗੱਡੀ ਨਹੀਂ ਚਲਾਉਣੀ ਚਾਹੀਦੀ। ਚੰਗੀ ਤਰ੍ਹਾਂ ਆਰਾਮ ਕਰਨ ਵਾਲੇ ਡਰਾਈਵਰ ਵੀ ਗਰਮੀਆਂ ਦੇ ਮੌਸਮ ਕਾਰਨ ਥੱਕੇ ਹੋਏ ਮਹਿਸੂਸ ਕਰ ਸਕਦੇ ਨੇ, ਖਾਸ ਕਰਕੇ ਲੰਬੇ ਸੜਕੀ ਸਫ਼ਰਾਂ ਉੱਤੇ। ਇਸ ਲਈ ਹਰ ਦੋ ਘੰਟਿਆਂ ਬਾਅਦ ਬ੍ਰੇਕ ਲੈਣ ਦੀ ਯੋਜਨਾ ਬਣਾਓ।